ਬਉੜੀ ਅਪਨੇ ਆਪ ਸਾਜਿਓ ਅਬੀ ਮੇ ਰਚਿਓ ਨਾਉ ਦੁਇ ਕੁਦਰਤ ਸਾਜਿਏ ਕਰ ਆਸਣ ਨਿਠੋ ਚਾਉ ਦਾਤਾ ਕਰਤਾ ਆਪ ਤੂੰ ਤੁਸ ਦੇਵੇ ਕਰੇ ਪਸਾਉ ਜਾਣੋ ਇਹ ਸਭ ਸੇ ਦਿਲ ਸੈਂ ਜਿੰਦ ਕੋ ਆਉ ਕਰਿਆਸਣ ਡਿਠੋ ਚਾਉ ਕਰਿਆਸਣ ਡਿਠੋ ਚਾਉ ਆਸਾ ਦੀਵਾਰ ਦੀ ਪਹਿਲੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਇਹ ਪਹਿਲੀ ਪੌੜੀ ਜਿਸ ਵਿੱਚ ਇੱਕ ਮੂਲ ਪ੍ਰਸ਼ਨ ਨੂੰ ਸਤਿਗੁਰੂ ਦੇਵ ਜੀ ਮਹਾਰਾਜ ਅੱਖੇ ਰੱਖ ਕੇ ਉਸ ਦਾ ਉੱਤਰ ਦਿੰਦੇ ਨੇ ਧਾਰਮਿਕ ਦੁਨੀਆ ਵਿੱਚ ਤੇ ਆਮ ਸੰਸਾਰਿਕ ਦੁਨੀਆ ਵਿੱਚ ਇੱਕ ਪ੍ਰਸ਼ਨ ਆਮ ਚੱਲ ਰਿਹਾ ਹੈ ਕਿ ਪ੍ਰਮਾਤਮਾ ਨੇ ਸਭ ਕੁਝ ਬਣਾਇਆ ਹੈ ਤਾਂ ਫਿਰ ਪ੍ਰਮਾਤਮਾ ਨੂੰ ਕਿਸ ਨੇ ਬਣਾਇਆ ਜੇ ਖੁਦਾ ਨੇ ਸਭ ਕੁਝ ਬਣਾਇਆ ਹੈ ਤਾ ਫਿਰ ਖੁਦਾ ਨੂੰ ਬਣਾਉਣ ਵਾਲਾ ਵੀ ਕੋਈ ਹੋਵੇਗਾ ਜਦ ਇੱਕ ਤਰਕ ਖੜੀ ਕੀਤੀ ਜਾਂਦੀ ਹੈ ਕਿ ਕਰਤੇ ਤੋਂ ਬਿਨਾ ਕਰਤ ਨਹੀਂ ਤਾਂ ਫਿਰ ਹਰ ਚੀਜ਼ ਦਾ ਕਰਤਾ ਗੁਣਾ ਚਾਹੀਦਾ ਹੈ ਹਰ ਵਸਤੂ ਤੇ ਹਰ ਹਸਤੀ ਦਾ ਕਰਤਾ ਹੋਣਾ ਚਾਹੀਦਾ ਇਸ ਸੰਬੰਧ ਵਿੱਚ ਕਾਫੀ ਬੈਸ ਮਬਸੇ ਆਦ ਕਾਲ ਤੋਂ ਹੀ ਚਲੇ ਆ ਰਹੇ ਨੇ ਕਿ ਪਹਿਲੇ ਮੁਰਗੀ ਸੀ या पहले अंडा होया मसला त्यों दा त्यों ही पे जिसनों एक उर्दू दा शायर ऐसा कहना हजारों साल फिलासफी की तना तनी रही पर खुदा की बात जहां पे थी वहीं पे रही साहिब श्री गुरु नानक देव जी महाराज अजीम चिंतक ने विचारक ने दार्शनिक ने और इस ਸਵਾਲ ਨੂੰ ਆਪ ਇਸੇ ਢੰਗ ਨਾਲ ਹੱਲ ਕਰਦੇ ਨੇ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾ ਉਹਨੇ ਆਪਣੀ ਸਾਜਨਾ ਆਪ ਲਈ ਉਹਨੇ ਆਪਣੀ ਬਣਤਰ ਆਪ ਬਣਾਈਏ ਤੋ ਸੁਖਮ ਹੋਆ ਅਸਥੂਰੇ ਉਹ ਸੁਖਸ਼ਮ ਤੋ ਆਪ ਸਤੂ ਲੋਇ ਕਿਵੇਂ ਹੋਇਆ ਕਿਸ ਤਰ੍ਹਾਂ ਹੋਇਆ ਇਸ ਨੂੰ ਅਤਿ ਕਥਨ ਕਹਿ ਦਿੱਤਾ ਹੈ ਅਤਿ ਪ੍ਰਸ਼ਨ ਕਹਿ ਦਿੱਤਾ ਹੈ ਇਹ ਪ੍ਰਸ਼ਨ ਕੋਈ ਪ੍ਰਸ਼ਨ ਨਹੀਂ ਕਿ ਉਹ ਕਿਵੇਂ ਫੈਲੇ ਹੈ ਕਿਵੇਂ ਪਸਰੇ ਹੈ ਇਹ ਅਤਿ ਪ੍ਰਸ਼ਨ ਹੈ ਇਤਨਾ ਜ਼ਰੂਰ ਹੈ ਕਿ ਉਹਨੇ ਆਪਣੀ ਸਾਜਨਾ ਆਪ ਕੀਤੀ ਹੈ ਜ਼ਿੰਦਗੀ ਦੇ ਬਹੁਤ ਪਹਿਲੂਆਂ ਦੇ ਚ ਮਨੁ ਕਈ ਦਫਾ ਅਤਿ ਪ੍ਰਸ਼ਨ ਕਰਦਾ ਹੈ ਅਤਿ ਪ੍ਰਸ਼ਨ ਹੈ ਵਾਸਤਵਿਕ ਉਸ ਦਾ ਕੋਈ ਉੱਤਰ ਨਹੀਂ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਦੇ ਵਿੱਚ ਪ੍ਰਮਾਣਿਤ ਕਰਦੇ ਨੇ ਉਹਨੇ ਆਪਣੀ ਸਾਜਣਾ ਆਪ ਕੀ ਐਸਾ ਇਤਿਹਾਸ ਵਿੱਚ ਆਉਂਦਾ ਹੈ ਕਿ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਇराक ਦੇਸ਼ ਦੇ ਭਰਮਣ ਕਰਨ ਤੇ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਭਰਮਣ ਨੌ ਖੰਡ ਪ੍ਰਤਿਨੀ ਦਾ ਜਦ ਕਦੀ ਸੰਸਾਰ ਦੀ ਦੌਲਤ ਬਹੁਤੀ ਮਿਲਦੀ ਹੈ ਮਨੁੱਖ ਨੂੰ ਤਾਂ ਉਹਨੂੰ ਸਮੇਟਣ ਦਾ ਸੰਗ੍ਰਹਿ ਕਰਨ ਦਾ ਤੇ ਛੁਪਾਉਣ ਦਾ ਜਜ਼ਬਾ ਵੀ ਨਾਲ ਪੈਦਾ ਹੁੰਦਾ ਹੈ ਪਰ ਜਦ ਅਧਿਆਤਮਕ ਦੀ ਦੌਲਤ ਮਿਲਦੀ ਹੈ ਰੱਬੀ ਦੌਲਤ ਮਿਲਦੀ ਹੈ ਰੂਹਾਨੀ ਦੌਲਤ ਮਿਲਦੀ ਹੈ ਤਾਂ ਫਿਰ ਮਨੁੱਖ ਦੇ ਅੰਦਰ ਇਸ ਜਜ਼ਬੇ ਦਾ ਜਨਮ ਆਉਂਦਾ ਹੈ ਕਿ ਉਹਨੂੰ ਮੈਂ ਵੰਡਣਾ ਹੈ ਉਹਨੂੰ ਮੈਂ ਤਕਸੀਮ ਕਰਨਾ ਹੈ ਦੁਨਿਆਵੀ ਦੌਲਤ ਜੇ ਬਹੁਤੀ ਵੰਡੀਏ ਖਤਮ ਹੁੰਦੀ ਹੈ ਘਟਦੀ ਹੈ ਅਧਿਆਤਮਕ ਦੌਲਤ ਜਿੰਨੀ ਵੰਦੀ ਹੈ ਉਤਨੀ ਹੀ ਵੱਧਦੀ ਹੈ ਜਿੰਨੀ ਤਕਸੀਮ ਕਰੀਏ ਉਤਨਾ ਹੀ ਵਾਦਾ ਆਉਂਦਾ ਹੈ ਤੇ ਉਸੇ ਦਾ ਹੀ ਜ਼ਿਕਰ ਹੈ ਕਿ ਖਾਓ ਖਰਚੋ ਰਲ ਮਿਲ ਭਾਈ ਟੋਟ ਨਾ ਆਵੇ ਵਧਦਾ ਉਤਾਈ ਵਾਸਤਵਿਕ ਧਨ ਉਹੀ ਦਾਦ ਹੈ ਜਿਹਦੇ ਵੰਡਦੇ ਆ ਵਧੇ ਜੋ ਵੰਡਦੇ ਆ ਘਟਦਾ ਹੈ ਉਹ ਧਨ ਨਹੀਂ ਇਸ ਵਾਸਤੇ ਨਾਮ ਨੂੰ ਬਦਰ ਜਨਾਂ ਨੇ ਪਰਮ ਧਨ ਅਖੇ ਨਾਮ ਦੀ ਦੌਲਤ ਨਾਲ ਜਦ ਗੁਰਨਾਨਕ ਦਾ ਹਿਰਦਾ ਮਾਲਾ-ਮਾਲ ਹੋਇਆ ਤਾਂ ਆਪ ਵੰਡਣ ਦੇ ਚਲ ਪਏ ਅਕਸਰ ਧਨ ਬੌਧਾ ਜੇ ਕਿਸੇ ਨੂੰ ਮਿਲ ਵੀ ਜਾਇਆ ਤਾਂ ਵਦ ਤੋਂ ਵਦ ਅਗਰ ਵੰਡੇਗਾ ਵੀ ਸਹੀ ਮਜਬੂਰ ਹੋ ਕੇ ਤਾਂ ਪਰਿਵਾਰ ਦੇ ਛੇ ਵੰਡੇਗਾ ਪੁੱਤਰਾंचं ਵੰਡ ਦੇਗਾ ਭਰਾਵਾਂ ਦੇ ਚ ਵੰਡ ਜਾਏਗਾ ਇਸ ਤੋਂ ਅੱਗੇ ਉਸ ਦੀ ਵੰਡਣ ਦੀ ਨਾ ਸਮਰਥਾ ਹੈ ਨਾ ਉਸ ਦੇ ਅੰਦਰ ਐਸਾ ਭਾਵ ਪੈਦਾ ਹੋਵੇਗਾ ਪਰ ਜਦ ਕੋਈ ਰੱਬੀ ਦੌਲਤ ਨਾਲ ਮਾਲਾ ਮਾਲ ਹੁੰਦਾ ਤਾਂ ਸਿਰਫ ਪਰਿਵਾਰ ਦੇ ਚ ਨਹੀਂ ਵੰਡਦਾ ਸਾਰਾ ਸੰਸਾਰ ਉਸ ਲਈ ਪਰਿਵਾਰ ਬਣ ਜਾਂਦਾ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੌਖੰਡ ਪ੍ਰਤਮੇ ਦੇ ਚ ਇਸ ਰੱਬ ਦੀ ਦੌਲਤ ਨੂੰ ਵੰਡਣ ਲਈ ਚੱਲ ਰਹੇ ਇਰਾਕ ਦੇ ਚ ਜਦ ਆਪ ਨੇ ਸਤਨਾਮ ਦੀ ਬਾੰਗ ਰੱਤੀ ਬਾੰਗ ਇਸ ਲਈ ਕਹਿ ਰਿਹਾ ਕਿ ਬਾੰਗ ਦੀ ਤਰਜ਼ ਦੇ ਉੱਤੇ ਹੀ ਸਤਨਾਮ ਦਾ ਉਚਾਰਨ ਕੀਤਾ ਜਿਸ ਦਾ ਜ਼ਿਕਰ ਭਾਈ ਗੁਰਦਾਸ ਜੀ ਕਰਦੇ ਨੇ ਦਿੱਤੀ ਬਾੰਗ ਨਿਵਾਜ ਕਰ ਸੁਨ ਸਮਾਦ ਹੋਆ ਜਾਣਾ ਐਸੀ ਬਾੰਗ ਐਸੀ ਸਲਾਹ ਕਿ ਲੋਕਾਂ ਦੇ ਮਨ ਸੁਨ ਹੋ ਗਏ ਜਿੱਥੇ ਵਿਚਾਰ ਸ਼ਾਂਤ ਹੋ ਜਾਣ ਫੁਰ ਨੇ ਰੁਕ ਜਾਣ ਉਸ ਨੂੰ ਕਹਿੰਦੇ ਨੇ ਸੁਨ ਅਵਸਥਾ ਸੁਨ ਸਲਾ ਜਿਵੇਂ ਸਰੀਰ ਦੇ ਵਿੱਚ ਸਵਾਸ ਰੁਕ ਜਾਣ ਤੇ ਕਹਿੰਦੇ ਨੇ ਸਰੀਰ ਸੁਨ ਹੋ ਗਿਆ ਮਨ ਦੇ ਵਿੱਚ ਵਿਚਾਰ ਰੁਕ ਜਾਣ ਤੋ ਮਨ ਸੁਨ ਹੋ ਗਿਆ ਇੱਕ ਬਾਗ ਨਾਲ ਜਿਨ੍ਹਾਂ ਦੇ ਮਨ ਸੁਨ ਹੋ ਗਏ ਇੱਕ ਆਵਾਜ਼ ਨਾਲ ਜਿਨ੍ਹਾਂ ਦੇ ਮਨ ਸੁਨ ਹੋ ਗਏ ਉਸ ਆਵਾਜ਼ ਦੇ ਵਿੱਚ ਕਿੰਨੀ ਕشش ਸੀ ਉਸ ਆਵਾਜ਼ ਦੇ ਵਿੱਚ ਕਿੰਨਾ ਜਾਦੂ ਸੀ ਉਸ ਆਵਾਜ਼ ਦੇ ਵਿੱਚ ਕਿੰਨਾ ਰੋਹਾਨੀ ਗਿਆਨ ਸੀ ਤੇ ਕਿੰਨਾ ਰੋਹਾਨੀ ਅਨੰਦ ਸੀ ਪਾਇਸਾ ਕਹਿੰਦੇ ਨੇ ਸੋਨ ਮਨ ਨਗਰੀ ਹੋ ਗਈ ਸਾਰੇ ਆਪਣੇ ਆਪ ਦੇ ਚਲীন ਹੋ ਗਏ ਇਸ ਢੰਗ ਦੀ ਸਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੀਤੀ ਏ ਔਰ ਕਹਿਨ ਇਹ ਸਦਾ ਵੀ ਨਿਕਲਦੀ ਏ ਸੁੰਨ ਹਿਰਦਿਆਂ ਚੋਂ ਸੁੰਨ ਮਨ ਵਿੱਚ ਜਦ ਮਨੁੱਖ ਦਾ ਮਨ ਨਿਰਵਿਚਾਰ ਹੋ ਜਾਂਦਾ ਹੈ ਤੇ ਉਹਦੇ ਚੋਂ ਜਿਹੜੀ ਆਵਾਜ਼ ਨਿਕਲਦੀ ਏ ਉਹਦੇ ਚ ਬਰਕਤ ਆਉਂਦੀ ਏ ਉਹਦੇ ਚ ਤਾਕਤ ਆਉਂਦੀ ਏ ਤੇ ਦੂਜਿਆਂ ਦੇ ਮਨ ਨੂੰ ਵੀ ਉਹ ਨਿਰਵਿਚਾਰ ਕਰ ਦੇਵੇ ਦੂਜਿਆਂ ਦੇ ਮਨ ਨੂੰ ਵੀ ਉਹ ਸੁੰਨ ਕਰ ਦੇਵੇ ਥੋੜੀ ਦੇਰ ਤੋਂ ਬਾਅਦ ਇਹ ਇਕੱਠ ਆਪ ਦੇ ਆਲੇ ਦੋਲੇ ਲੇਕਿਨ ਬਿਖ ਅੰਮ੍ਰਿਤ ਬਸੇ ਇੱਕ ਸੰਗਾ ਜਿੱਥੇ ਅੰਮ੍ਰਿਤ ਹੁੰਦੀ ਹੈ ਜਿੱਥੇ ਅੰਮ੍ਰਿਤ ਦੇ ਸਾਗਰ ਨੇ ਉੱਥੇ ਜ਼ਹਿਰ ਵੀ ਹੁੰਦੀ ਹੈ ਆ ਇਹ ਹਕੀਕਤ ਹੈ ਕਿ ਚੰਦਨ ਨੂੰ ਸੱਪ ਲਿਪਟੇ ਹੀ ਰਹਿੰਦੇ ਸ਼ਰੀ ਮਨੁੱਖ ਤੇ ਸ਼ਰਾ ਦੀ ਕੁਰਤਨ ਨਾਲ ਭਰੇ ਜਿਹੜੇ ਲੋਕ ਨਸਨ ਉਹ ਵੀ ਗੁਰੂ ਨਾਨਕ ਦੇ ਆਲੇ ਦੁਆਲੇ ਆ ਕੇ ਜਮਾ ਹੋਏ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀ ਤਰਕ ਗੁਰੂ ਨਾਨਕ ਤੇ ਸ਼ੁਰੂ ਕੀਤੀ। ਇਹ ਸਾਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੀਰ ਦਸਤਗੀਰ ਦੇ ਕੋਲ ਲੈ ਗਏ ਜੋ ਇਰਾਕ ਦੇ ਵਿੱਚ ਉਸ ਵਕ ਮੁਖੀ ਫਕੀਰ ਸੀ ਔਰ ਬਗਦਾਦ ਦੇ ਵਿੱਚ دینی تعلیم دینਦਾਰ ਲੋਕਾਂ ਨੂੰ ਦੇਂਦਾ ਰਹਿੰਦਾ ਸੀ। ਸਿੰਘਾਸਣ ਤੇ ਬੈਠੇ ਪੀਰ ਦਸਤਗੀਰ ਔਰ ਥੱਲੇ ਖੜੇ ਰਹੇ ਗੁਰੂ ਨਾਨਕ ਅਲੇ ਦੋਲੇ ਮਜਮਾ ਲੋਕਾਂ ਦਾ ਤੇਰ ਦਸ ਤੇਰ ਨੇ ਸਵਾਲ ਕੀਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਆਖਿਆ ਐ ਹਿੰਦੀ ਫਕੀਰ ਮੇਰੇ ਅੰਦਰ ਜਦੋਂ ਦੀ ਮੈਂ ਸਾਧਨਾ ਕਰ ਰਿਹਾ ਜਦੋਂ ਦੀ ਮੈਂ ਇਬਾਦਤ ਕਰ ਰਿਹਾ ਤਿੰਨ ਸਵਾਲ ਗੂੰਜਦੇ ਹੀ ਰਹਿੰਦੇ ਰਹੇ ਕਿ ਖੁਦਾ ਤੂੰ ਪਹਿਲੇ ਕੀ ਸੀ ਜੇ ਖੁਦਾ ਨੇ ਸਭ ਕੁਝ ਬਣਾਇਆ ਹੈ ਤਾਂ ਫਿਰ ਖੁਦਾ ਨੂੰ ਕਿਸ ਨੇ ਬਣਾਇਆ ਦੂਸਰਾ ਸਵਾਲ ਹੈ ਖੁਦਾ ਰਹਿੰਦਾ ਕਿੱਥੇ ਹੈ ਤੇ ਤੀਸਰਾ ਸਵਾਲ ਹੈ ਖੁਦਾ ਕਰਦਾ ਕੀ ਸਵਾਲ ਇੱਕ ਬੋਝ ਹੁੰਦਾ ਹੈ ਪ੍ਰਸ਼ਨ ਇੱਕ ਭਾਰ ਹੈ ਕਿ ਜਿਸ ਮਨ ਵਿੱਚ ਬਹੁਤੇ ਪ੍ਰਸ਼ਨ ਆਉਣਗੇ ਉਹ ਮਨ ਬਹੁਤਾ ਬੋਝ ਲੋਵੇਗਾ ਜਦ ਕੋਈ ਮਨੁੱਖ ਬਹੁਤਾਈ ਅੰਤਰਭਾਵ ਦੇ ਚ ਆਪਣੇ ਆਪ ਨੂੰ ਬੋਝਨ ਮਹਿਸੂਸ ਕਰੇ ਤੋ ਸਮਝ ਲੈਣਾ ਸਵਾਲਾਂ ਦੀ ਬਹੁਤੀ ਪੰਡ ਇਹ ਚੁੱਕੀ ਫਿਰਦਾ ਹੈ ਸਿਰ ਦੇ ਉਤੇ ਬਹੁਤਾ ਭਾਰ ਹੋਵੇ ਤੇ ਚੱਲਣਾ ਔਖਾ ਹੋ ਜਾਂਦਾ ਹੈ ਮਨ ਦੇ ਉਤੇ ਸਵਾਲਾਂ ਦਾ ਬਹੁਤ ਸਾਰਾ ਭਾਰ ਹੋਵੇ ਤਾਂ ਵੀ ਮਾਇੂਸੀ ਤੇ ਮੁਰਦਮੇ ਛਾ ਜਾਂਦੀ ਹੈ ਔਰ ਇਸ ਸਵਾਲਾਂ ਦਾ ਬੋਝ ਜਵਾਬਾਂ ਦੇ ਨਾਲ ਹੀ ਉਤਰਦਾ ਹੈ ਪ੍ਰਸ਼ਨਾਂ ਦਾ ਬੋਝ ਉਤਰਾਂ ਦੇ ਨਾਲ ਹੀ ਉਤਰਦਾ ਹੈ ਹਰ ਨਵਾਂ ਦਿਨ ਕਿਸੇ ਨਵੇਂ ਪ੍ਰਸ਼ਨ ਨੂੰ ਜਨਮ ਦਿੰਦਾ ਹੈ ਤੇ ਅਜੇ ਪੁਰਾਣੇ ਪ੍ਰਸ਼ਨ ਉਹਨਾਂ ਦਾ ਹੱਲ ਮਿਲਿਆ ਨਹੀਂ ਆਉਂਦਾ ਨਵੇਂ ਪ੍ਰਸ਼ਨਾਂ ਦਾ ਬੋਝ ਹੋਰ ਵੱਧ ਜਾਂਦਾ ਹੈ ਕਿ ਹੁੰਦਾ ਕੀ ਹੈ ਸਹਜੇ ਸਹਜੇ ਮਨੁੱਖ ਪ੍ਰਸ਼ਨਾਂ ਦੇ ਬੋਝ ਥੱਲੇ ਦਬ ਕੇ ਰਹਿ ਜਾਂਦਾ ਹੈ ਜ਼ਿੰਦਗੀ ਕੀ ਹੈ ਜ਼ਿੰਦਗੀ ਕਿਉਂ ਹੈ ਜ਼ਿੰਦਗੀ ਕਿੱਥੋਂ ਹੈ ਇਸ ਤਰ੍ਹਾਂ ਦੇ ਪ੍ਰਸ਼ਨ ਔਰ ਇਸ ਦੇ ਨਾਲ ਮਿਲਦੇ ਜੁਲਦੇ ਹੋਰ ਹਜ਼ਾਰਾਂ ਪ੍ਰਸ਼ਨ ਇਨਾਂ ਦੇ ਚ ਦਵੇ ਹੋਈ ਹੈ ਮਨੁੱਖ ਦੀ ਜ਼ਿੰਦਗੀ ਮਨੁੱਖ ਦਾ ਇਹ ਜੀਵਨ ਪੀਰ ਦਸਤਗੀਰ ਨੇ ਵੀ ਇਹ ਪ੍ਰਸ਼ਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਗੋਂ ਰੱਖੇ ਇੱਕ ਪ੍ਰਸ਼ਨ ਮੈਨੂੰ ਬੜਾ ਬੋਝਲ ਲੱਗਦਾ ਇੱਕ ਪ੍ਰਸ਼ਨ ਮੈਨੂੰ ਬਹੁਤ ਭਾਰੂ ਕਰੀ ਬੈਠਾ ਅਕਸਰ ਦੇਖਿਆ ਗਿਆ ਕਿ ਮਨੁੱਖ ਕਹਿ ਦਿੰਦਾ ਅੱਜ ਮੈਂ ਬੜਾ ਬੋਝਲ ਬੈਠਾ ਅੱਜ ਮੈਂ ਬੜਾ ਭਾਰੂ ਬੈਠਾ ਭਾਰ ਕੀ ਹੈ ਇੱਕ ਵਿਚਾਰ ਦਾ ਭਾਰ ਕੀ ਹੈ ਇੱਕ ਸਵਾਲ ਦਾ ਭਾਰ ਕੀ ਹੈ ਇੱਕ ਪ੍ਰਸ਼ਨ ਹੈ ਵਪਾਰਕ ਦੁਨੀਆ ਦੇ ਆਪਣੇ ਪ੍ਰਸ਼ਨ ਰਾਜਨੀਤਿਕ ਦੁਨੀਆ ਦੇ ਆਪਣੇ ਪ੍ਰਸ਼ਨ ਸਮਾਜਿਕ ਦੁਨੀਆ ਦੇ ਆਪਣੇ ਸਵਾਲ ਤੇ ਧਾਰਮਿਕ ਦੁਨੀਆ ਦੀ ਆਪਣੀ ਜੋ ਹੈ ਸਮੱਸਿਆ ਪੀਰ ਦਾ ਸਤਾਰੀਰ ਨੇ ਕਿਹਾ ਕਿ ਇਹ ਪ੍ਰਸ਼ਨ ਜੋ ਮੈਨੂੰ ਬਾਰ-ਬਾਰ ਬੋਝਲ ਕਰਦਾ ਹੈ ਉਹ ਇਹ ਹੈ ਕਿ ਖੁਦਾ ਤਾਂ ਪਹਿਲੇ ਕੀ ਸੀ ਔਰ ਖੁਦਾ ਨੂੰ ਕਿਸ ਨੇ ਬਣਾਇਆ ਜੇ ਸਭ ਕੁਝ ਖੁਦਾ ਨੇ ਬਣਾਇਆ ਹੈ ਤੇ ਜੇ ਇਸ ਤਰਕ ਨੂੰ ਪਰਬਲ ਮੰਨ ਲਈਏ ਤਾਂ ਫਿਰ ਖੁਦਾ ਨੂੰ ਬਣਾਉਣ ਵਾਲਾ ਵੀ ਕੋਈ ਹੋਣਾ ਚਾਹੀਦਾ ਦੂਸਰਾ ਆਇਆ ਖੁਦਾ ਰਹਿਦਾ ਕਿਥੇ ਇਹ ਪ੍ਰਸ਼ਨ ਵੀ ਕਿਉਂ ਉੱਠਦਾ ਹੈ ਕਿ ਦੁਨੀਆ ਭਰ ਦੀ مختلف ਧਾਰਮਿਕ ਕਿਤਾਬਾਂ ਵਿੱਚ ਤੇ ਧਾਰਮਿਕ ਲੋਕਾਂ ਦੀ ਜ਼ਬਾਨਾਂ ਤੋਂ ਨਿਕਲੇ ਹੋਏ ਬੋਲਾਂ ਵਿੱਚ ਇਹ ਆਖਿਆ ਗਿਆ ਹੈ ਕਿ ਖੁਦਾ ਪਤਾਲ ਦੇਚ ਹੈ ਸਤਵੇਂ ਆਸਮਾਨ ਦੇਚ ਹੈ ਬੈਕੁੰਠ ਦੇਚ ਹੈ ਜੰਨਤ ਦੇਚ ਹੈ ਕੈਲਾਸ਼ ਪਰਬਤ ਦੇਚ ਹੈ ਵਰਸ ਕੇ ਇਸ ਤਰ੍ਹਾਂ ਦੇ अनेका ਤਰ੍ਹਾਂ ਦੇ ਸਵਾਲ ਨੇ ਉਹਨਾਂ ਦਾ ਇਹ ਜਵਾਬ ਹੈ ਕਿ ਲਭੋ ਅਗਰ ਖੁਦਾ ਨੂੰ ਤੋ ਸਤਵੇਂ ਆਸਮਾਨ ਤੇ ਲਭੋ ਮੈਂ ਥੋੜੇ ਦਿਨ ਹੋਏ ਇੱਕ ਲਤੀਫਾ ਪੜ ਰਿਆ ਸੀ ਖੁਦਾ ਬਹੁਤ ਚਿੰਤਾਜ ਖੁਦਾ ਚਿੰਤਾਜ ਰੱਬ ਚਿੰਤਾਜ ਐਸਾ ਹੀ ਇੱਕ ਵਿਚਾਰਕ ਨੇ ਖੁਦਾ ਦੇ ਬਾਰੇ ਲਿਖਿਆ ਦੇਵਤੇ ਫਰਿਸ਼ਤਿਆਂ ਦਾ ਇਕੱਠ ਪਰਮਾਤਮਾ ਦੇ ਆਲੇ ਦੁਆਲੇ ਹੋਇਆ ਖੁਦਾ ਦੇ ਆਲੇ ਦੁਆਲੇ ਹੋਇਆ ਤੇ ਦੇਵਤਿਆਂ ਨੇ ਪੁੱਛਿਆ ਭਗਵਨ ਚਿੰਤਾ ਕਿਹੜੀ ਗੱਲ ਦੀ ਚਿੰਤਾ ਇਸ ਗੱਲ ਦੀ ਹੈ ਕਿ ਮਨੁੱਖ ਦੀ ਪੌਂਚ ਬਹੁਤ ਵੱਧ ਗਈ ਹੈ ਮੈਂ ਸੋਚਦਾ ਮੈਂ ਕਿੱਥੇ ਰਵਾਂ ਕਿਉਂਕਿ ਜਿੱਥੇ ਮਨੁੱਖ ਪਹੁੰਚੇਗਾ ਮਨੁੱਖ ਦੀ ਪਹੁੰਚ ਨੇ ਹਰ ਥਾਂ ਨੂੰ ਨਰਕ ਬਣਾਣਾ ਹੈ ਕਿਉਂਕਿ ਅੱਜ ਤੱਕ ਜਿੱਥੇ ਜਿੱਥੇ ਮਨੁੱਖ ਪਹੁੰਚਿਆ ਉਹਨੇ ਨਰਕ ਨੂੰ ਜਨਮ ਦਿੱਤਾ ਹੈ ਔਰ ਜਿੱਥੇ ਜਿੱਥੇ ਮੌਜੂਦ ਹੈ ਉੱਥੇ-ਉੱਥੇ ਨਰਕ ਹੀ ਹੈ ਇਸ ਵਾਸਤੇ ਮਨੁੱਖ ਨੇ ਵੀ ਮੰਨ ਲਿਆ ਹੈ ਕਿ ਸਵਰਗ ਕਿਸੇ ਹੋਰ ਥਾਂ ਤੇ ਹੋਵੇਗਾ ਕਿਸੇ ਉੱਚੀ ਥਾਂ ਤੇ ਹੋਵੇਗਾ ਕਮ ਸੇ ਕਮ ਜਿੱਥੇ ਮੈਂ ਹਾਂ ਉੱਥੇ ਤੇ ਨਰਕ ਹੈ ਚਾਹੇ ਮਨੁੱਖ ਪਹਾੜ ਤੇ ਹੈ ਤੇ ਚਾਹੇ ਮਨੁੱਖ ਜ਼ਮੀਨ ਤੇ ਹੈ ਚਾਹੇ ਉਹ ਮੁਲਕ ਕਿਸੇ ਥਾਂ ਤੇ ਵੀ ਰਹਿ ਰਿਹਾ ਹੈ ਉਸਨੇ ਹਰ ਥਾਂ ਨੂੰ ਨਰਕ ਬਣਾਇਆ ਹੋਇਆ ਹੈ ਔਰ ਉਸਨੇ ਨਰਕ ਮੰਨ ਵੀ ਲਿਆ ਇਸ ਵਾਸਤੇ ਸਵਰਗ ਦੀ ਕਲਪਨਾ ਉਹ ਕਿਦਰੇ ਸਤਵੇਂ ਆਸਮਾਨ ਤੇ ਕਰ ਬੈਠਦਾ ਹੈ ਜਾਂ ਸਤਵੇਂ ਪਤਾਲ ਵਿੱਚ ਕਰ ਬੈਠਦਾ ਹੈ ਜਾਂ ਕੈਲਾਸ਼ ਪਰਬਤ ਤੇ ਕਰ ਬੈਠਦਾ ਹੈ ਜਾਂ ਕਿਸੇ ਹੋਰ ਗੈਬੀ ਥਾਂ ਤੇ ਪ੍ਰਮਾਤਮਾ ਦਾ ਇਹ ਪ੍ਰਸ਼ਨ ਦੇਵਤਿਆਂ ਦੇ ਅੱਗੇ ਮੈਂ ਕਿੱਥੇ ਵਸਾਂ ਕਿਸ ਥਾਂ ਤੇ ਵਸਾਂ ਜਿੱਥੇ ਮਨੁੱਖ ਨਾ ਪਹੁੰਚੇ। ਔਰ ਇਹ ਹਕੀਕਤ ਹੈ ਕਿ ਸਾਰੀ ਪ੍ਰithvi ਦੇ ਵਿੱਚ ਜਿਸ ਕਿਸ ਥਾਂ ਤੇ ਮਨੁੱਖ ਹੈ ਉਥੇ ਮਨੁੱਖਾਂ ਦਾ ਜੀਵਣਾ ਤੇ ਹਰਾਮ ਹੋ ਗਿਆ ਹੈ। ਪਸ਼ੂਆਂ ਦਾ ਜੀਵਣਾ ਵੀ ਹਰਾਮ ਹੋ ਗਿਆ। ਪਸ਼ੂ ਵੀ ਬੇਜ਼ਾਰ, ਪਸ਼ੂ ਵੀ ਦੁਖੀ ਨੇ ਔਰ ਪਸ਼ੂ ਵੀ ਦੁਖੀ ਨੇ, ਪਸ਼ੂਆਂ ਕਰਕੇ ਨਹੀਂ, ਪਸ਼ੂ ਦੁਖੀ ਨੇ, ਮਨੁੱਖਾਂ ਕਰਕੇ, ਮਨੁੱਖ ਦੁਖੀ ਨੇ, ਮਨੁੱਖਾਂ ਕਰਕੇ ਚਾਰੋਂ ਪਾਸੇ ਜੋ ਨਰਕ ਦਾ ਵਾਤਾਵਰਣ ਹੈ ਇਹ ਕੇਵਲ ਮਨੁੱਖ ਕਰਕੇ ਹੈ। तो मैं ऐसी थां ते वसना चाहना जिथे मनुख ना पहुंचे फरिश्तिया ने कहा ताला। तू सागर दिश जा बस भगवान ने हस के आखिया कि नहीं सागर तक गहराई तक मनुख की पहुंच हो जाएगी तू चंद्रमा जा बस नहीं उथे तक भी मनुख पहुंच जाएगा तू ਪਹਾੜਾਂ ਦੀਆਂ ਉੱਚੀਆਂ ਚੋਟੀਆਂ ਤੇ ਜਾ ਬੈਠ। ਨਹੀਂ ਉਹ ਵੀ ਬੰਦੇ ਨੇ ਸਰ ਕਰ ਲੈਣੀਆਂ। ਉੱਥੇ ਵੀ ਮਨੁੱਖ ਨੇ ਜਾ ਕੇ ਪਹੁੰਚ ਜਾਣਾ ਹੈ। ਫਿਰ ਕਿਹਦੀ ਤਾਂ ਐਸੀ ਜਿੱਥੇ ਮਨੁੱਖ ਨਾ ਪਹੁੰਚੇ। ਤਾਂ ਖੁਦਾ ਨੇ ਕਿਹਾ ਮੈਨੂੰ ਢੰਗ ਲੱਭ ਪਿਆ। ਮੈਂ ਹੁਣ ਮਨੁੱਖ ਦੇ ਅੰਦਰ ਹੀ ਜਾ ਬੈਠਾਂਗਾ ਉਹ ਬਾਹਰ ਹੀ ਲੱਭਦਾ ਰਹੇਗਾ। ਮੇਰੇ ਤੱਕ ਪਹੁੰਚੇਗਾ ਹੀ ਨਹੀਂ। ਮੇਰੇ ਤੱਕ ਉਸ ਦੀ ਪਹੁੰਚ ਹੀ ਨਹੀਂ ਹੋਈ ਲਬਦਾ ਹੀ ਹੈ ਹੁਣ ਆ ਦੇ ਕਾਲ ਤੋਂ ਮਨੁੱਖ ਕੋਈ ਸਤਵੇਂ ਅਸਮਾਨ ਤੇ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਪਾਤਾਲ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਕੈਲਾਸ਼ ਪਰਬਤ ਤੇ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਸਾਗਰ ਦੇ ਗਹਿਰੇ ਤਲ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਦਰਿਆਵਾਂ ਦੇ ਵਹਿਣ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਕੋਈ ਪਵਨ ਦੀ ਸ਼ਾਂ ਸ਼ਾਂ ਦੇ ਚ ਲੱਭਣ ਦੀ ਕੋਸ਼ਿਸ਼ ਪਿਆ ਕਰਦਾ ਹੈ ਜਦ ਕਿ ਕੌਣ ਇਸ ਨੂੰ ਦੱਸੇ ਉਹ ਤੇਰੇ ਅੰਦਰ ਹੈ ਬਾਹਰ ਕਿਉਂ ਭਟਕਦਾ ਹੈ ਔਰ ਗੁਰੂਗ੍ਰੰਥ ਸਾਹਿਬ ਜੀ ਮਹਾਰਾਜ ਦਾ ਤੇ ਫੈਸਲਾ ਹੈ ਬਾਹਰ ਟੋਲੇ ਸੁਭਰਮ ਬੁਨਾਈ ਆਪਣੇ ਤੋਂ ਬਾਹਰ ਜਿਹੜਾ ਲਬਣ ਹੈ ਉਹ ਪਦਾਰਥ ਹੀ ਹੈ ਉਹ ਪਰਮਾਤਮਾ ਨਹੀਂ ਹੈ ਉਹ ਵਸਤੂ ਹੋਵੇਗੀ ਉਹ ਵਾਸਦੇਵ ਨਹੀਂ ਹੈ ਉਹ ਸੰਸਾਰ ਹੋਵੇਗਾ ਉਹ ਨਿਰੰਕਾਰ ਨਹੀਂ ਹੈ ਉਹ ਧਨ ਹੋਵੇਗਾ ਉਹ ਪਰਮ ਧਨ ਨਹੀਂ ਹੈ ਉਹ ਪਦ ਪ੍ਰਤੀਸ਼ਟਾ ਹੋਵੇਗੀ ਉਹ ਪਰਮ ਪਦ ਨਹੀਂ ਹੈ ਸੋ ਐਸਾ ਪ੍ਰਸ਼ਨ ਬਸਤੇਗਿਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕੀਤਾ ਖੁਦਾ ਨੂੰ ਕਿਸ ਨੇ ਬਣਾਇਆ ਹੈ ਖੁਦਾ ਤੋਂ ਪਹਿਲੇ ਕੀ ਸੀ ਖੁਦਾ ਰਹਿਦਾ ਕਿੱਥੇ ਔਰ ਖੁਦਾ ਕਰਦਾ ਕੀ ਪ੍ਰਸ਼ਨ ਅਜ਼ੀਮ ਨੇ ਖੁਦਾ ਦੇ ਸੰਬੰਧ ਵਿੱਚ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਸਤਗੀਰ ਨੂੰ ਆਖਿਆ ਵੀ ਮੈਂ ਸੁਣਿਆ ਤੇਰੇ ਕਦਮਾਂ ਦੇ ਚ ਲੋਕੀ ਰੂਮੀ ਮੋਤੀ ਨਿਸ਼ਾਵਰ ਕਰਦੇ ਨੇ ਸੋਨੇ ਦੇ ਧੀਆਂ ਮੋਰਾਂ ਨੇ ਛਾਵਰ ਕਰਦੇ ਨੇ ਤੇ ਮੈਂ ਦੇਖਣਾ ਚਾਹਨਾ ਉਹਨਾਂ ਮੋਤੀਆਂ ਨੂੰ ਲਿਆ ਥੋੜੇ ਦਸਤਗੀਰ ਦੇ ਮਨ ਦੇ ਚ ਇੱਕਦਮ ਖਿਆਲ ਆਇਆ ਵੀ ਸਵਾਲਾਂ ਦਾ ਜਵਾਬ ਤੇ ਦਿੱਤਾ ਨਹੀਂ ਮੁਆਵਜ਼ਾ ਪਹਿਲੇ ਹੀ ਹਿੰਦੀ ਫਕੀਰ ਮੰਨ ਲਗ ਪਏ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅੱਜ ਵੀ ਇਰਾਕ ਦੇ ਇਲਾਕੇ 'ਚ ਹਿੰਦੀ ਫਕੀਰ ਕਰਕੇ ਕਹਿੰਦੇ ਨੇ ਹਿੰਦੀ ਔਲੀਆ ਕਰਕੇ ਕਹਿੰਦੇ ਨੇ ਔਰ ਉੱਥੇ ਜੋ ਸਹਿਬਾਂ ਦਾ ਅਸਥਾਨ ਹੈ ਉੱਥੇ ਵੀ ਸਾਫ਼ ਲਿਖਿਆ ਹੈ ਹਿੰਦੀ ਔਲੀਆ حضرت ਬਾਬਾ ਨਾਨਕ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਦਸਤਗੀਰ ਨੇ ਥਾਲ ਦੇ ਚਮੋਤੀ ਵੰਡਾਏ ਅੱਗੇ ਕੀਤੇ ਕਿ ਸਤਿਗੁਰੂ ਕਹਿਣ ਲੱਗੇ ਇਹਨਾਂ ਦੀ ਗਿਣਤੀ ਕਰੋ ਦਸਤਗੀਰ ਹੈਰਾਨ ਹੋਇਆ ਲੇਕਿਨ ਗਿਣਤੀ ਉਸਨੇ ਅਰੰਭ ਕੀਤੀ 1 2 3 4 ਤੇ ਜੈਸੇ ਪਹੁੰਚੇ ਸਤਿਗੁਰ ਨੇ ਬਾਹ ਪਕੜ ਲਈ ਆਖਿਆ ਫਕੀਰ ਤੈਨੂੰ ਹਿਸਾਬ ਕਿਤਾਬ ਨਹੀਂ ਆਉਂਦਾ ਤੇ ਹਿਸਾਬ ਕਿਤਾਬ ਦੇ ਮਾਮਲੇ 'ਚ ਤੂੰ ਬਹੁਤ ਕਮਜ਼ੋਰ ਹੈ ਤੈਨੂੰ ਗਿਣਤੀ ਨਹੀਂ ਆਉਂਦੀ ਦਸਤીર ਕਹਿੰਦਾ ਮਹਾਰਾਜ ਗਿਣੇ ਤੇ ਮੈਂ ਚਾਰ ਹੀ ਨੇ ਸਤਿਗੁਰ ਕਹਿਣ ਲੱਗੇ ਹਾਂ ਇਹਨਾਂ ਚਾਰਾਂ 'ਚ ਹੀ ਤੂੰ ਬੋਲ ਕਰ ਗਿਆ ਫਿਰ ਗਿਣਤੀ ਕਰ ਉਹਨੇ ਫਿਰ ਗਿਣਤੀ ਆਰੰਭ ਕੀਤੀ 1 2 3 4 4 ਸਤਗੁਰੂ ਨੇ ਫਿਰ ਬਾਪ ਕਰ ਲਈ ਗਿਣਤੀ ਫਿਰ ਗਲਤ ਹੋ ਗਈ ਫਿਰ ਤੂੰ ਭੁੱਲ ਗਿਆ ਫਿਰ ਆਰੰਭ ਕਰ ਅਤ ਕੀ ਔਖਾ ਹੋ ਕੇ ਦਸਤਵੀਰ ਕਹਿੰਦਾ ਹੈ ਮਹਾਰਾਜ ਹੁਣ ਮੈਂ ਜਿੱਥੇ ਭੁੱਲਾਂ ਉੱਥੇ ਹੀ ਤੁਸੀਂ ਮੇਰੀ ਬਾਪ ਕਰਨਾ ਮੈਂ ਕਿਹੜੀ ਥਾਂ ਤੇ ਬੋਲਦਾ ਉਸ ਥਾਂ ਦਾ ਮੈਨੂੰ ਪਤਾ ਚਲੇ ਸਤਿਗੁਰੂ ਕਹਿਣ ਲੱਗੇ ਠੀਕ ਜੈਸੇ ਦਸਤਗੀਰ ਨੇ ਗਿਣਤੀ ਆਰੰਭ ਕੀਤੀ ਇੱਕ ਇੱਥੇ ਹੀ ਸਤਿਗੁਰੂ ਨੇ ਪਕੜਿਆ ਆਖਿਆ ਨਹੀਂ ਗਿਣਤੀ ਇੱਕ ਤੋਂ ਪਹਿਲੇ ਆਰੰਭ ਕਰ ਇੱਕ ਤੋਂ ਕਿਉਂ ਆਰੰਭ ਕਰ ਗਿਣਤੀ ਇੱਕ ਤੋਂ ਪਹਿਲੇ ਸ਼ੁਰੂ ਕਰ ਇੱਕ ਤੋਂ ਕਿਉਂ ਸ਼ੁਰੂ ਕਰਦਾ ਹੈ ਤੋ ਦਸਤਗੀਰ ਕਹਿਣ ਲੱਗਾ ਮਹਾਰਾਜ ਇਹ ਤੇ ਹੈਰਾਨਗੀ ਦੀ ਗੱਲ ਐਸੇ ਕਿਸ ਤਰ੍ਹਾਂ ਹੋ ਸਕਦਾ ਹੈ ਇੱਕ ਤੋਂ ਪਹਿਲੇ ਤੇ ਕੁਝ ਵੀ ਨਹੀਂ ਗਿਣਤੀ ਤੇ ਇੱਕ ਤੋਂ ਹੀ ਆਰੰਭ ਕਰਨੀ ਪੈਗੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਖੁਦਾ ਤੋਂ ਪਹਿਲੇ ਕੁਝ ਵੀ ਨਹੀਂ ਸਾਰੇ ਪਸਾਰੇ ਦੀ ਹੋਂਦ ਖੁਦਾ ਤੋਂ ਹੀ ਸ਼ੁਰੂ ਹੁੰਦੀ ਹੈ ਖੁਦਾ ਮੂਲ ਹੈ ਇੱਕਾ ਮੂਲ ਹੈ ਇਸ ਵਾਸਤੇ ਗੁਰਨਾਨਕ ਦਾ ਆਗਰਾਮ ਇੱਕ ਤੋਂ ਸ਼ੁਰੂ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅੱਖਰ ਇੱਕ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਉਸ ਇੱਕ ਦੀ ਪ੍ਰਕਰਮਾ ਕਰਦੀ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਮੂਲ ਦੇ ਚ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਓੰਕਾਰ ਇੱਕੇ ਤੋਂ ਸ਼ੁਰੂ ਹੁੰਦੀ ਹੈ ਇਕ ਤੋਂ ਆਰੰਭ ਹੁੰਦੀ ਏ ਇਹ ਇੱਕ ਜਗਤ ਦਾ ਮੂਲ ਹੈ ਇਹ ਇੱਕ ਜਗਤ ਦੀ ਬੁਨਿਆਦ ਹੈ ਦਸਤਗੀਰ ਨੂੰ ਤਸੱਲੀ ਹੋਈ ਮਨ ਨੂੰ ਠਾਰਸ ਮਿਲੇ ਕਿਸੇ ਅਨੁਭਵੀ ਪੁਰਸ਼ ਔਰ ਰੰਗੀ ਹੋਈ ਆਤਮਾ ਤੋਂ ਸਵਾਲਾਂ ਦਾ ਜਵਾਬ ਮਿਲਿਆ ਤੇ ਸਵਾਲਾਂ ਦਾ ਬੋਝ ਹਿਰਦੇ ਤੋਂ ਉਤਰਿਆ ਦੂਜਾ ਸਵਾਲ ਅਗੋਂ ਰੱਖ ਦਿੱਤਾ ਮਹਾਰਾਜ ਐਸਾ ਜਿਹੜਾ ਖੁਦਾ ਹੈ जो जगत का मूल है संसार का मूल है किथे? कि, थे, कि थे तलाश करिए क्योंकि इस्लामी जगत बच्चे आम कल्पना है कि तो वह सतवें साढ़े देश और भी मुख्तलिफ इस संबंध रावान ने सतगुरु कहन लगे कि तू दुध का भरया होया एक जाम मंगा ਕਟੋਰਾ ਦੁੱਧ ਦਾ ਭਰਿਆ ਹੋਇਆ ਆ ਗਿਆ। ਸਤਿਗੁਰ ਗੌਰ ਨਾਲ ਵੇਖਦੇ ਨੇ ਤੇ ਕਹਿੰਦੇ ਨੇ ਫਕੀਰ ਸਾਈ ਇਸ ਦੇ ਵਿੱਚ ਕੁਝ ਹੈ। ਘਬਰਾ ਗਏ ਦਸਤਗੀਰ ਐਸਾ ਤਾਂ ਨਹੀਂ ਮੇਰੇ ਖਲੀਫਿਆਂ ਨੇ ਮੇਰੇ ਚੇਲਿਆਂ ਨੇ ਕੁਝ ਉੱਚੇ ਪਾ ਦਿੱਤਾ ਹੋਵੇ। ਗੌਰ ਦੇ ਨਾਲ ਜਦ ਵੇਖਦੇ ਨੇ ਦਸਤਗੀਰ ਤੇ ਕਹਿੰਦੇ ਨੇ ਐ ਹਿੰਦੀ ਫਕੀਰ ਬਾਬਾ ਨਾਨਕ ਇਹਦੇ ਵਿੱਚ ਕੁਝ ਵੀ ਨਹੀਂ ਇਹ پاک ਸ਼ੀਰ ਹੈ। ਇਹ ਪਵਿੱਤਰ ਦੁੱਧ ਹੈ ਸਤਿਗੁਰੂ ਕਹਿੰਦੇ ਨੇ ਇਸ ਦੇ ਪਾਪ ਹੋਣ ਤੇ ਇਸ ਦੇ ਪਵਿੱਤਰ ਹੋਣ ਤੇ ਮੈਨੂੰ ਕੋਈ ਸ਼ੱਕ ਨਹੀਂ ਪਰ ਇਸ ਵਿੱਚ ਕੁਝ ਨਹੀਂ ਹੈ ਇਹ ਮੈਂ ਮੰਨਣ ਨੂੰ ਤਿਆਰ ਨਹੀਂ ਇਹਦੇ ਵਿੱਚ ਕੁਝ ਹੈ ਤੂੰ ਦਸਤਗੀਰ ਕਹਿੰਦਾ ਕੀ ਹੈ ਸਤਿਗੁਰੂ ਕਹਿੰਦੇ ਨੇ ਕਿ ਉਹ ਹੈ ਤੇ ਹੁਣ ਤੂੰ ਦੱਸ ਕਿੱਥੇ ਹੈ ਹੈ ਕਿ ਨਹੀਂ ਦਸਤਗੀਰ ਕਹਿੰਦਾ ਕਿ ਉਹ ਤੇ ਹੈ ਤੇ ਮਹਾਰਾਜ ਕਹਿੰਦੇ ਨੇ ਫਿਰ ਕਿੱਥੇ ਐ ਦੱਸ ਮਹਾਰਾਜ ਹੈ ਤੇ ਸਹੀ ਪਰ ਦਿਖਾਈ ਨਹੀਂ ਦੇ। ਹੈ ਤੇ ਸਹੀ ਪਰ ਦ੍ਰਿਸ਼ਟੀ ਗੋਚਰ ਨਹੀਂ ਹੁੰਦਾ। ਸਗਲ ਬਨਸਪਤ ਮੇ ਬੈਸੰਦਲ ਸਗਲ ਦੂਧ ਮੇ ਘੀਆ ਉੱਚੇ ਨੀਂਚ ਮੇ ਜੋਤ ਸਮਾਣੀ ਘਟ ਘਟ ਮਾਧੋ ਜੀ ਆ ਜਿਵੇਂ ਦੁੱਧ ਦੇ ਜ਼ਰਰੇ ਜ਼ਰੇ ਦੇ ਚਣ ਕਣ ਵੇਚ ਘਵਲ जगद ਦੇ ذرے ذرے ਦੇ ਉਹ প্রভু ਆਪ ਹੈ ਉਹ ਕਰਤਾ ਪ੍ਰਭ ਆਪ ਹੈ ਜਿੰਨੀ ਉਸ ਦੀ ਬਣਤਰ ਹੈ ਜਿੰਨੀ ਉਸ ਦੀ ਕਿਰਤ ਹੈ ਉਹ ساری ਕਿਰਤ ਦੇ ਵਿੱਚ ਆਪ ਬੈਠਾ ਹੋਇਆ ਹੈ ਫਿਰ ਦਸਤਗੀਰ ਨੇ ਪ੍ਰਸ਼ਨ ਕੀਤਾ ਮਹਾਰਾਜ ਐਸਾ ਜਿਹੜਾ ਪ੍ਰਮਾਤਮਾ ਇਤਨਾ ਸ਼ਕਤੀਸ਼ਾਲੀ ਉਹ ਕਰਦਾ ਕੀ ਹੈ ਉਹਦਾ ਧੰਦਾ ਕੀ ਹੈ ਉਹਦਾ ਕੰਮ ਕੀ ਹੈ ਆਖਰੀ ਸ਼ਕਤੀ ਦਾਵੇ ਸ਼ਕਤੀ ਦਾ ਕੰਮ ਹੈ ਕੁਝ ਕਰਨਾ ਉਹਦਾ ਧੰਦਾ ਕੀ ਹੈ ਆਖਰ ਉਸ ਦੀ ਕੋਈ ਕ੍ਰਿਤਵੀ ਹੋਵੇਗੀ ਆਖਰ ਉਸ ਦਾ ਕੋਈ ਧੰਦਾ ਵੀ ਹੋਵੇਗਾ ਸਾਰਿਆਂ ਦੇ ਵਿੱਚ ਬੈਠ ਕੇ ਉਹ ਕੀ ਕਰਦਾ ਹੈ ਸਤਿਗੁਰੂ ਕਹਿੰਦੇ ਨੇ ਦਸਤਗੀਰ ਤੇਰੇ ਸਵਾਲ ਬਹੁਤ ਸਾਰੇ ਨੇ ਕਿ ਤੂੰ ਐਸੇ ਸਵਾਲ ਕਰਦਾ ਜਾਏਗਾ ਮੈਂ ਜਵਾਬ ਦਿੰਦਾ ਜਾਵਾਂਗਾ ਪਰ ਮੈਂ ਹੁਣ ਸੋਚਦਾ ਪਿਆ ਤੂੰ ਖੁਦਾ ਦੀ ਤੋਹੀਨ ਕਰ ਰਿਹਾ ਹੈ ਕਿਉਂਕਿ ਖੁਦਾ ਦਾ ਰੂਪ ਹੁੰਦਾ ਹੈ ਖੁਦਾ ਦਾ ਗਿਆਨ ਖੁਦਾ ਦੀ ਅਸਲੀ ਤਸਵੀਰ ਆਉਂਦੀ ਏ ਉਸ ਦੀ ਵਿਚਾਰ ਤੇ ਤੂੰ ਉਸ ਦੇ ਵਿਚਾਰਾਂ ਦੇ ਤੂੰ ਉਸ ਦੇ ਗਿਆਨ ਵੀ ਧੋਨਨ ਕਰ ਰਹੇ ਹੈ ਕਿਉਂਕਿ ਤੂੰ ਖੁਦ ਸਿੰਘਾਸਣ ਤੇ ਬੈਠਾ ਹੈ ਤੇ ਮੇਰੇ ਕੋਲ ਵਿਚਾਰ ਸੁਣ ਰਹੇ ਹੈ ਮੈਂ ਥੱਲੇ ਖੜਾ ਦਸਤਗੀਰ ਦਾ ਮਨ ਕਾਫੀ ਪਿਗਲ ਚੁਕਿਆ ਸੀ ਕਹਿਣ ਲੱਗਾ ਫਿਰ ਮਹਾਰਾਜ ਮੈਂ ਕੀ ਕਰਾਂ ਸਤਿਗੁਰੂ ਕਹਿਣ ਲੱਗੇ ਫਿਰ ਤੂੰ ਉਹੀ ਕਰ ਜੋ ਕਿਸ ਤੈਨੂੰ ਕਰਨਾ ਚਾਹੀਦਾ ਹੈ ਤੂੰ ਥੱਲੇ ਆ ਕੇ ਬੈਠ ਮੈਂ ਸਿੰਘਾਸਣ ਤੇ ਬੈਠਾਂਗਾ ਔਰ ਸਿੰਘਾਸਣ ਤੇ ਬੈਠ ਕੇ ਮੈਂ ਤੈਨੂੰ ਸਵਾਲਾਂ ਦਾ ਜਵਾਬ ਦੇ ਆ ਜੋ ਨਿਯਮ ਹੈ ਜੋ ਵਿਧਾਨ ਹੈ ਦਸਤਗੀਰ ਨੇ ਸੋਚਿਆ ਸੌਦਾ ਸਸਤਾ ਹੀ ਹੈ ਇੱਕਦਮ ਥੱਲੇ ਆਣ ਬੈਠਾ ਔਰ ਸਤਬੁਰ ਸਿੰਘਾਸਣ ਤੇ ਜਾ ਬੈਠੇ ਬੈਠਦੇ ਆਂ ਆਪ ਤੇ ਵਿਸਮਾਤ ਤਾਰੀ ਹੋ ਗਏ ਆਪ ਹਲੂਲ ਕਰ ਗਏ ਆਬ ਸਮਾਦੀ ਲੀਨ ਹੋ ਗਏ ਥੱਲੇ ਬੈਠਾ ਦਸਤਗੀਰ ਕਹਿੰਦਾ ਮਹਾਰਾਜ ਛੇਤੀ ਦਸੋ ਖੁਦਾ ਕਰਦਾ ਕੀ ਹੈ ਮੁਸਕੁਰਾਂਦੇ ਹੋਏ ਗੁਰੂ ਨਾਨਕ ਨੇ ਨੇਤਰ ਖੋਲੇ ਆਖੇ ਦਸਤਵੀਰ ਖੁਦਾ ਇਹ ਹੀ ਕੁਛ ਕਰਦਾ ਹੈ ਜੋ ਸਿੰਘਾਸਣ ਤੇ ਬੈਠਾ ਹੁੰਦਾ ਹੈ ਉਹਨੂੰ ਥੱਲੇ ਲਾ ਛੜਦਾ ਹੈ ਜੋ ਥੱਲੇ ਹੁੰਦਾ ਹੈ ਉਹਨੂੰ ਸਿੰਘਾਸਣ ਤੇ ਬਿਠਾ ਦਿੰਦਾ ਛਿਨ ਮੇ ਰੰਗ ਰਾਵ ਕੋ ਕਰੇ ਰਾਵ ਰੰਗ ਕਰ ਡਾਰੇ ਰੀਤੇ ਭਰੇ ਭਰੇ ਸਖਨਾਵੇ ਇਹ ਤਾਂ ਕੋ ਬਿਵਹਾਰ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਉਸ ਦਾ ਬਿਵਹਾਰ ਹੈ ਇਹ ਉਸ ਦਾ ਧੰਦਾ ਹੈ ਖਾਲੀਆਂ ਨੂੰ ਭਰ ਦਿੰਦਾ ਹੈ ਭਰਿਆਂ ਨੂੰ ਖਾਲੀ ਕਰ ਦਿੰਦਾ ਹੈ ਹਾਸੇ ਦੇ ਚ ਰੋਣਾ ਪਾ ਦਿੰਦਾ ਹੈ ਰੋਣੇ ਦੇ ਚ ਹਾਸਾ ਪਾ ਦਿੰਦਾ ਹੈ ਜ਼ਿੰਦਗੀ ਦੇ ਚ ਮੌਤ ਪਾ ਦਿੰਦਾ ਹੈ ਫਿਰ ਮੌਤ ਦੇ ਚ ਜ਼ਿੰਦਗੀ ਪਾ ਦਿੰਦਾ ਹੈ ਨਫੇ ਦੇ ਚ ਨੁਕਸਾਨ ਪਾ ਦਿੰਦਾ ਹੈ ਨੁਕਸਾਨ ਦੇ ਚ ਫਿਰ ਨਫਾ ਪਾ ਦਿੰਦਾ ਹੈ ਇੱਜ਼ਤ ਦੇ ਚ ਬੇਇੱਜ਼ਤੀ ਨੂੰ ਜਨਮ ਦੇ ਦਿੰਦਾ ਹੈ ਔਰ ਫਿਰ ਬੇਇੱਜ਼ਤੀ ਦੇ ਚ ਇੱਜ਼ਤ ਪੈਦਾ ਹੋ ਜਾਂਦੀ ਹੈ ਇਸ ਢੰਗ ਦਾ ਇਹ ਉਸ ਪ੍ਰਭੂ ਦਾ ਧੰਦਾ ਹੈ ਖਾਲੀਆਂ ਨੂੰ ਭਰਨਾ ਭਰਿਆਂ ਨੂੰ ਖਾਲੀ ਕਰ ਦੇਣਾ ਫਿਰ ਭਰ ਦੇਣਾ ਫਿਰ ਖਾਲੀ ਕਰ ਦੇਣਾ ਇਹ ਉਸ ਪ੍ਰਭੂ ਦੀ ਇੱਕ ਲੀਲਾ ਹੈ ਦੇਸ਼ ਪ੍ਰਭੂ ਦਾ ਇੱਕ ਦੰਦਾ ਹੈ ਇਹ ਉਸ ਪ੍ਰਭੂ ਦਾ ਇੱਕ ਕੰਮ ਹੈ ਦਸਤਗੀਰ ਗੁਰਨਾਣਕ ਦੇ ਪੈਰੀ ਆਕੇ ਤੇ ਜਿਸ ਸਿੰਘਾਸਣ ਤੇ ਦਸਤਗੀਰ ਨੇ ਬਿਠਾਇਆ ਇਹ ਅਮਰ ਸਿੰਘਾਸਣ ਅੱਜ ਤੱਕ ਵੀ ਬਣਿਆ ਹੋਇਆ ਹੈ ਔਰ ਉਸ ਦੇ ਉੱਤੇ ਬਕਾਇਦਾ ਉਸ ਦਸਤਗੀਰ ਨੇ ਇੱਕ ਤਖਤੀ ਲਗਵਾਈ ਸੀ ਉਸ ਜ਼ਮਾਨੇ ਵਿੱਚ ਜੋ ਅੱਜ ਤੱਕ ਵੀ ਲੱਗੀ ਹੋਈ ਹੈ ਮੋٹے ਹਰੂਫ ਦੇ ਚੁਥੇ ਲਿਖਿਆ ਹੋਇਆ ਹੈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਹੱਲੇ ਚਾਰ ਬਾਰੀਕ ਲਾਈਨਾਂ ਨੇ ਪੁਰਾਣੀ ਅਰਬੀ ਰਹਿ ਚਿਸ ਜਿਸ ਦਾ ਤਰਜਮਾ ਇਸ ਢੰਗ ਨਾਲ ਕਰਵਾਇਆ ਗਿਆ ਕਿ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਇੱਥੇ ਆਏ ਉਹਨਾਂ ਦੇ ਆਉਣ ਦੇ ਨਾਲ ਆਬੇ ਹਯਾਤ ਦਾ ਚਸ਼ਮਾ ਫੁੱਟਿਆ ਜਿਹਦੇ ਨਾਲ ਅਰਬ ਦੀ ਤਪਦੀ ਹੋਈ ਜ਼ਮੀਨ ਵੀ ਸਰਸਬਜ਼ ਹੋਈ ਔਰ ਇਹ ਯਾਦਦਾਰੀ ਅਸਥਾਨ ਬੜੇ ਸ਼ਾਨੋ ਸ਼ੌਕਤ ਦੇ ਨਾਲ ਬਗਦਾਦ ਰੇਲਵੇ ਸਟੇਸ਼ਨ ਦੇ ਕੋਲ ਮੌਜੂਦ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰੀ ਪ੍ਰithvi ਦੇ ਵਿੱਚ ਭਰਮਣ ਕਰਦੇ ਆਇਆ ਇਸ ਢੰਗ ਦੇ ਪ੍ਰਸ਼ਨ ਇਸ ਢੰਗ ਦੇ ਜੋ ਸਵਾਲ ਸਨ ਉਹਨਾਂ ਦਾ ਜਵਾਬ ਦਿੰਦੇ ਰਹੇ ਚਾਹੇ ਉਹ ਜਵਾਬ ਸਵਾਲ ਯੋਗੀਕਰਨ ਚਾਹੇ ਹਰੀਦوار ਦੇ ਬ੍ਰਾਹਮਣ ਕਰਨ ਚਾਹੇ ਬਨਾਰਸ ਦੇ ਪੁရောਹਤ ਕਰਨ ਚਾਹੇ ਮੱਕੇ ਦੇ ਹਾਜੀ ਕਰਨ ਚਾਹੇ ਬਗਦਾਦ ਦੇ ਪੀਰ ਕਰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਹਰ ਬਸ਼ਰ ਲਈ ਜਵਾਬ ਮੌਜੂਦ ਹੈ ਔਰ ਆਪ ਜਵਾਬ ਦੇਂਦੇ ਗਏ ਸਾਹਿਬ ਅੱਜ ਦੇ ਇਸ ਪਾਵਨ ਪਵਿੱਤਰ ਪੌੜੀ ਦੇ ਵਿੱਚ ਪ੍ਰਮਾਨ ਕਰ ਰਹੇ ਨੇ ਕਿ ਉਸ ਪਰਿਪੂਰਣ ਪ੍ਰਮਾਤਮਾ ਨੇ ਆਪਣੀ ਸਾਜਨਾ ਆਪ ਕੀਤੀ ਹੈ ਉਸ ਦੀ ਸਾਜਨਾ ਕਿਸੇ ਦੂਸਰੇ ਤੀਸਰੇ ਨਹੀਂ ਕੀਤੀ ਆਪ ਹੀ ਨੇ ਆਪ ਸਾਜਿਓ ਆਪ ਹੀ ਨੇ ਰਚਿਓ ਨਾ ਉਹਨੇ ਆਪਣੀ ਹਸਤੀ ਆਪ ਹੀ ਰਚੀ ਉਹਨੇ ਆਪਣੀ ਬਣਤਰ ਆਪ ਹੀ ਬਣਾਈ ਹੈ ਉਹਨੇ ਆਪਣੀ ਤਾਕਤ ਆਪ ਹੀ ਪ੍ਰਗਟਾਈ ਹੈ ਦੁਹੀ ਕੁਦਰਤ ਸਾਜਿਏ ਕਰ ਆਸਰਣ ਡਿਠੋ ਚਾਉ ਦੂਜਾ ਉਸਨੇ ਸੂਖਸ਼ਮ ਤੋਂ ਆਪਣੇ ਆਪ ਨੂੰ ਅਸਥੂਲ ਕੀਤਾ ਹੈ ਕੁਦਰਤ ਕਲਾ ਇਹ ਪ੍ਰਕਿਰਤੀ ਇਹਦੀ ਸਜਣਾ ਕਰਕੇ ਤੇ ਇਹਦੇ ਚ ਆਪ ਬੈਠ ਕੇ ਇਹਨੂੰ ਆਪਣਾ ਆਸਣ ਬਣਾ ਕੇ ਤੇ ਵੇਖਦਾ ਹੈ ਚਾਹ ਉਹਨ ਰੇਤ ਦੇ ਜ਼ਰਰੇ ਚ ਹੀ ਬੈਠਾ ਹੈ ਸੂਰਜ ਦੀਆਂ ਕਿਰਨਾਂ ਵਿੱਚ ਵੀ ਬੈਠਾ ਹੈ ਸਾਗਰ ਦੀਆਂ ਲਹਿਰਾਂ ਵਿੱਚ ਵੀ ਬੈਠਾ ਹੈ ਪਹਾੜਾਂ ਦੀ ਬਰਫਾਨੀ ਚੋਟੀਆਂ ਵਿੱਚ ਵੀ ਬੈਠਾ ਹੈ ਕੀੜੇ ਵਿੱਚ ਵੀ ਬੈਠਾ ਹੈ ਆਥੀ ਦੇ ਵਿੱਚ ਵੀ ਬੈਠਾ ਹੈ ਹੱਥ ਤੇ ਕੀਟੀ ਤਿਰਲੋ ਆਦੰਗ ਇੱਕ ਅਖੰਡਦ ਬਸੇ ਅਲਾਦਾਂ ਇਹ ਸਾਰੇ ਉਸ ਦਾ ਆਸਣ ਨੇ ਹਰ ਆਸਣ ਤੇ ਉਹ ਬੈਠਾ ਹੈ ਚਾਹ ਰੇਤ ਦੇ ਜ਼ਰਿਆਂ ਦਾ ਆਸਣ ਹੈ ਤੇ ਚਾਹ ਸੂਰਜ ਦੀਆਂ ਕਿਰਨਾਂ ਦਾ ਆਸਣ ਹੈ ਚਾਹ ਪਹਾੜਾਂ ਦੀਆਂ ਚੋਟੀਆਂ ਦਾ ਆਸਣ ਹੈ ਤੇ ਚਾਹ ਸਾਗਰ ਦੀਆਂ ਲਹਿਰਾਂ ਦਾ ਆਸਣ ਹੈ ਇਹ ਹਰ ਆਸਣ ਦੇ ਤੇ ਬਿਰਾਜਮਾਨ ਹੈ ਤੇ ਬੜੇ ਚਾਅ ਨਾਲ ਬਿਰਾਜਮਾਨ ਹੈ ਦਾਤਾ ਕਰਤਾ ਆਪ ਤੂੰ ਤੁਸ ਦੇ ਜੇ ਕਰੇ ਪਸਾਓ ਤੂੰ ਜਿੱਥੇ ਇਸ ਸਭ ਕੁਝ ਦਾ ਕਰਤਾ ਹੈ हे ਪ੍ਰਭੂ ਤੂੰ ਸਭ ਕੁਝ ਦਾ ਦਾਤਾ ਵੀ ਹੈ ਤੁੱਠ ਕੇ ਪਰਸਨ ਹੋ ਕੇ ਤੂੰ ਹਰ ਜੀਵ ਨੂੰ ਖੁਸ਼ ਕਰਦਾ ਹੈ ਉਹਨੂੰ ਮਨ ਮਰਜ਼ੀ ਦੇ ਮੁਤਾਬਕ ਉਹਨੂੰ ਵਸਤੂ ਦੇਣਾ ਐ ਐਸਾ ਤੂੰ ਦਗਾ ਹੈ ਐਸਾ ਤੂੰ ਕਰਦਾ ਹੈ ਤੂੰ ਜਾਣੋ ਹੀ ਸਭ ਸੇ ਬੇਲੇ ਸੇ ਜਿੰਦ ਕੋ ਆ ਤੇ ਤੂੰ ਸਭ ਕੁਝ ਨੂੰ ਜਾਣ ਲੈ ਤੈਨੂੰ ਪਤਾ ਹੈ ਰੇਤ ਦੇ ਜ਼ਰਰੇ ਦੀ ਕੀ ਲੋੜ ਹੈ ਤੈਨੂੰ ਪਤਾ ਹੈ ਕੀੜੀ ਦੀ ਕੀ ਲੋੜ ਹੈ ਤੂੰ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਹੈ ਤੂੰ ਹਰ ਇੱਕ ਦਾ ਗੋਦ ਪਤਾ ਰਖਣ ਵਾਲਾ ਤੈਨੂੰ ਕਿਸੇ ਦਾ ਠਿਕਾਣਾ ਪਤਾ ਪੁੱਛਣ ਦੀ ਲੋੜ ਨਹੀਂ ਕਿਉਂਕਿ ਤੂੰ ਸਭ ਨਾਲ ਸੰਬੰਧ ਜੋੜੀ ਬੈਠਾ ਹੈ ਤੇ ਤੂੰ ਸਭ ਕੁਝ ਨੂੰ ਜਾਣ ਲੈ ਤੂੰ ਜਾਣ ਉਹ ਹੀ ਸਭ ਸੇ ਦੇ ਲੈ ਸੇ ਜਿੰਦ ਕੁ ਆਓ ਔਰ ਆਵਾਜ਼ ਮਾਰ ਕੇ ਇੱਕ ਦਿਨ ਦਿੱਤੀ ਹੋਈ ਜਿੰਦ ਤੂੰ ਲੈ ਲੈਣਾ ਹੈ ਵਾਪਸ ਕਰ ਲੈਣਾ ਕਰ ਆਸਣ ਡਿੱਠੋ ਚਾਓ ਜਿੰਦ ਦੇ ਚੀ ਬੈਠ ਕੇ ਔਰ ਸਰੀਰ ਦੇ ਚੀ ਬੈਠ ਕੇ ਤੂੰ ਸਾਉਣ ਨਾਲ ਜਗਤ ਨੂੰ ਵੇਖਦਾ ਹਾਂ ਜਿੰਦ ਨੂੰ ਵੇਖਦਾ ਹਾਂ ਸਰੀਰ ਨੂੰ ਵੇਖਦਾ ਹਾਂ ਜ਼ਰਿਆਂ ਨੂੰ ਵੇਖਦਾ ਹਾਂ ਸਾਗਰ ਨੂੰ ਵੇਖਦਾ ਹਾਂ ਆਪਣੀ ਸਾਜੀ ਹੋਈ ਕੁਦਰਤ ਨੂੰ ਵੇਖਦਾ ਹਾਂ ਪ੍ਰਕਿਰਤੀ ਨੂੰ ਵੇਖਦਾ ਹਾਂ ਹਰ ਆਸਣ ਦੇਤੇ ਤੂੰ ਵਿਰਾਜਮਾਨ ਹੈ ਪਰ ਇਸ ਤਰੀਕੇ ਨਾਲ ਸਤਗੁਰudev ਜੀ ਮਾਨਾ ਜਿਸ ਪੌੜੀ ਚ ਪ੍ਰਮਾਨ ਕਰਦੇ ਨੇ ਕਿ ਸਭ ਕੁਝ ਉਸਦੀ ਆਪਣੀ ਸਾਜਨਾ ਹੈ ਔਰ ਆਪਣੇ ਆਪ ਦੇ ਵੀ ਉਸਨੇ ਹੀ ਸਾਜਨਾ ਕੀਤੀ ਹੈ ਇਸਨੇ ਆਪਣੀ ਸਾਜਨਾ ਆਪ